Punjab ਤੇ ਹਰਿਆਣਾ ਦੇ ਵਿੱਚ ਪਾਣੀ ਦਾ ਮਸਲਾ ਬਣਿਆ ਕੀ ਹੈ? 5.512 MAF ਪਾਣੀ ਹੈ ਜਿਹੜਾ ਇਹ Punjab ਦੇ ਹਿੱਸੇ ਦੇ ਵਿੱਚ ਆਉਂਦਾ। ਹਰਿਆਣਾ ਨੂੰ ਪਾਣੀ ਦਿੱਤਾ ਜਾਂਦਾ ਹੈ 2.987 MAF। 21 ਮਈ ਤੋਂ ਲੈ ਕੇ ਹੁਣ ਤੱਕ ਜਿੰਨਾ ਪਾਣੀ ਯੂਜ਼ ਕੀਤਾ ਉਹ ਕੀਤਾ 3.091 MAF। ਸੋ 4% ਆਲਰੇਡੀ ਫਾਲਤੂ ਪਾਣੀ ਹੈ ਜਿਹੜਾ ਉਹ ਹਰਿਆਣਾ ਵਰਤੋਂ ਦੇ ਵਿੱਚ ਲਿਆ ਚੁੱਕਾ ਹੈ ਤੇ ਹੁਣ ਉਹ ਵਾਧੂ ਪਾਣੀ ਦੀ ਡਿਮਾਂਡ Punjab ਤੋਂ ਕਰ ਰਹੇ ਕਿ ਵਾਧੂ ਪਾਣੀ ਹੈ Punjab ਸਾਨੂੰ ਦਵੇ। 4000 ਕਿਊਸਿਕ ਪਾਣੀ ਹਲੇ ਵੀ ਆਫਟਰ ਹਰਿਆਣਾ ਦਾ ਕੋਟਾ ਜਾ ਰਿਹਾ ਹਲੇ ਵੀ। ਇਰੀਗੇਸ਼ਨ ਸਿੰਚਾਈ ਵਾਸਤੇ ਵੀ ਪਾਣੀ ਚਾਹੀਦਾ ਔਰ ਇਹ ਪਾਣੀ ਸਾਡੇ ਕੋਲ ਨਹੀਂ ਆ, ਅਸੀਂ ਨਹੀਂ ਦਿਆਂਗੇ। ਆਪ ਦੀ ਸਰਕਾਰ ਨੇ ਸਹੀ ਤਰੀਕੇ ਨਾਲ ਆਪਣਾ ਕੇਸ BBMB ਸਾਹਮਣੇ ਪੁੱਟ ਨਹੀਂ ਕੀਤਾ, ਇਸ ਕਰਕੇ BBMB ਨੇ ਹਰਿਆਣਾ ਨੂੰ ਪ੍ਰਵਾਨਗੀ ਦੇ ਦਿੱਤੀ ਕਿ ਹਾਂ ਭਾਈ ਇਹਨਾਂ ਨੂੰ 8500 ਕਿਊਸਿਕ ਪਾਣੀ ਦੇ ਦਿਓ। ਆਖਰਕਾਰ Punjab ਤੇ ਹਰਿਆਣਾ ਦੇ ਵਿੱਚ ਪਾਣੀ ਦਾ ਮਸਲਾ ਬਣਿਆ ਕੀ ਹੈ? BBMB ਵੱਲੋਂ ਜਿਹੜਾ ਕੋਟਾ ਦਿੱਤਾ ਜਾਂਦਾ ਹੈ, ਭਾਵੇਂ ਉਹ Punjab ਨੂੰ ਦਿੱਤਾ ਜਾਂਦਾ ਹੋਵੇ ਭਾਵੇਂ ਹਰਿਆਣਾ ਨੂੰ ਦਿੱਤਾ ਜਾਂਦਾ ਹੋਵੇ, ਪਾਣੀ ਦਾ ਜਿਹੜਾ ਕੋਟਾ ਹੈ ਉਸ ਕੋਟੇ ਨੂੰ ਕਿਸ ਤਰ੍ਹਾਂ ਪੂਰਾ ਕੀਤਾ ਗਿਆ, ਕਿਉਂ ਵਾਧੂ ਪਾਣੀ ਮੰਗਿਆ ਜਾ ਰਿਹਾ ਹੈ, ਇਹ ਡਿਟੇਲ ਦੇ ਨਾਲ ਇੱਕ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਔਰ ਉਮੀਦ ਕਰਦੇ ਹਾਂ ਕਿ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡੇ ਸਾਰੇ ਹੀ ਸ਼ੰਕੇ, ਸਾਰੇ ਹੀ ਸਵਾਲ ਖਤਮ ਹੋ ਜਾਣਗੇ। ਦਰਅਸਲ BBMB ਇੱਕ ਸਾਲ ਦੇ ਵਿੱਚ ਕੋਟਾ ਫਿਕਸ ਕਰਦੀ ਹੈ 21 ਮਈ ਤੋਂ ਲੈ ਕੇ 21 ਮਈ, ਯਾਨੀ ਕਿ 21 ਮਈ 2024 ਤੋਂ ਲੈ ਕੇ 21 ਮਈ 2025 ਤੱਕ ਕੋਟਾ ਫਿਕਸ ਕੀਤਾ ਜਾਂਦਾ ਹੈ ਕਿ Punjab ਨੂੰ ਕਿੰਨਾ ਪਾਣੀ ਮਿਲੇਗਾ, ਹਰਿਆਣਾ ਨੂੰ ਕਿੰਨਾ ਪਾਣੀ ਮਿਲੇਗਾ, ਅੱਗੇ ਫਿਰ ਰਾਜਸਥਾਨ ਨੂੰ ਕਿੰਨਾ ਮਿਲੇਗਾ ਜਾਂ ਦਿੱਲੀ ਨੂੰ ਕਿੰਨਾ ਮਿਲੇਗਾ। ਇਸੇ ਤਰੀਕੇ ਦੇ ਨਾਲ ਇਹ BBMB ਜਿਹੜੀ ਹੈ ਇਹ ਤੈਅ ਕਰਦੀ ਹੈ। BBMB ਵੱਲੋਂ ਤੈਅ ਕੀਤਾ ਜਾਂਦਾ ਹੈ 5.512, 5.512 MAF ਪਾਣੀ ਹੈ ਜਿਹੜਾ ਇਹ Punjab ਦੇ ਹਿੱਸੇ ਦੇ ਵਿੱਚ ਆਉਂਦਾ। ਸੋ Punjab ਦੇ ਹਿੱਸੇ ਦੇ ਵਿੱਚ ਆਂਦਾ ਪਾਣੀ ਇਹ 21 ਮਈ 2024 ਤੋਂ ਲੈ ਕੇ 21 ਮਈ 2025 ਤੱਕ, ਤੇ Punjab ਨੇ 4.925 MAF ਪਾਣੀ ਯਾਨੀ ਕਿ 99% ਪਾਣੀ ਯੂਜ਼ ਕੀਤਾ ਹੁਣ ਤੱਕ। ਸਟਿਲ ਹਾਲੇ ਤੱਕ ਲਗਭਗ 11% ਪਾਣੀ ਦਾ ਕੋਟਾ ਸਾਡੇ ਕੋਲ ਬਕਾਇਆ ਖੜਾ, ਜਿਹੜਾ ਸਾਨੂੰ ਪਾਣੀ ਦਿੱਤਾ ਗਿਆ, ਜਿਹੜਾ ਸਾਡੇ ਹੱਕ ਦਾ ਪਾਣੀ ਸੀ। ਠੀਕ ਇਸੇ ਤਰ੍ਹਾਂ ਹਰਿਆਣਾ ਨੂੰ ਪਾਣੀ ਦਿੱਤਾ ਜਾਂਦਾ ਹੈ 2.987 MAF। ਹੁਣ ਹਰਿਆਣਾ ਨੇ ਕਿੰਨਾ ਪਾਣੀ ਯੂਜ਼ ਕੀਤਾ? 21 ਮਈ ਤੋਂ ਲੈ ਕੇ ਹੁਣ ਤੱਕ ਜਿੰਨਾ ਪਾਣੀ ਯੂਜ਼ ਕੀਤਾ ਉਹ ਕੀਤਾ 3.091 MAF, ਯਾਨੀ ਕਿ 104%, 4% ਆਲਰੇਡੀ ਫਾਲਤੂ ਪਾਣੀ ਹੈ ਜਿਹੜਾ ਉਹ ਹਰਿਆਣਾ ਵਰਤੋਂ ਦੇ ਵਿੱਚ ਲਿਆ ਚੁੱਕਾ ਹੈ, ਜਦਕਿ ਚਾਹੀਦਾ ਇਹ ਸੀਗਾ ਕਿ 100% ਪਾਣੀ ਹੈ ਜਿਹੜਾ ਉਹ 21 ਮਈ ਤੱਕ ਵਰਤੋਂ ਦੇ ਵਿੱਚ ਲੈਣਾ ਸੀਗਾ, ਪਰ ਉਹਨਾਂ ਨੇ ਪਾਣੀ ਹੈ ਜਿਹੜਾ ਪਹਿਲਾਂ ਹੀ ਵਰਤ ਲਿਆ ਤੇ ਹੁਣ ਉਹ ਵਾਧੂ ਪਾਣੀ ਦੀ ਡਿਮਾਂਡ Punjab ਤੋਂ ਕਰ ਰਹੇ ਕਿ ਵਾਧੂ ਪਾਣੀ ਹੈ Punjab ਸਾਨੂੰ ਦਵੇ। ਅਗਲੀ ਸਲਾਈਡ 'ਚ ਤੁਹਾਨੂੰ ਹੋਰ ਡਿਟੇਲ 'ਚ ਸਮਝਾਣਾ। ਹਰਿਆਣਾ ਨੂੰ ਜਿਹੜਾ ਪਾਣੀ ਦਿੱਤਾ ਗਿਆ ਉਹ 21 ਮਈ 2024 ਤੋਂ ਲੈ ਕੇ 21 ਮਈ 2025 ਤੱਕ ਦਾ ਕੋਟਾ ਸੀ।
ਦਿੱਤਾ ਕਿੰਨਾ ਗਿਆ ਪਾਣੀ? ਦਿੱਤਾ ਗਿਆ 16,15,105 ਕਿਊਸਿਕ ਪਾਣੀ। 16,15,105 ਕਿਊਸਿਕ ਪਾਣੀ ਦਿੱਤਾ ਸੀਗਾ ਪੂਰੇ ਸਾਲ ਦਾ, ਕਿ ਪੂਰੇ ਇੱਕ ਸਾਲ ਦੇ ਵਿੱਚ ਤੁਸੀਂ ਇੰਨਾ ਪਾਣੀ ਯੂਜ਼ ਕਰਨਾ ਹੈ। ਹਰਿਆਣਾ ਨੇ ਯੂਜ਼ ਕੀਤਾ 16,31,000 ਤੋਂ ਵੱਧ ਪਾਣੀ, ਯਾਨੀ ਕਿ ਜਿੰਨਾ ਕੋਟਾ ਸੀ ਉਸ ਤੋਂ ਵੀ ਵੱਧ ਤੁਸੀਂ ਪਾਣੀ ਵਰਤੋਂ ਦੇ ਵਿੱਚ ਲਿਆਂਦਾ, ਉਸ ਤੋਂ ਵੀ ਵੱਧ ਪਾਣੀ ਹੈ ਜਿਹੜਾ ਉਹ ਤੁਸੀਂ ਵਰਤ ਲਿਆ, ਤੇ ਹੁਣ ਤੁਸੀਂ ਡਿਮਾਂਡ ਕਰ ਰਹੇ ਹੋ ਕਿ ਸਾਨੂੰ ਹੋਰ ਪਾਣੀ ਦਿੱਤਾ ਜਾਵੇ, ਜਦਕਿ ਪਾਣੀ ਜਿਹੜਾ ਇਹ 21 ਮਈ ਤੋਂ 21 ਮਈ 2024 ਤੋਂ 21 ਮਈ 2025 ਤੱਕ ਦਾ ਪੂਰਾ ਕੋਟਾ ਸੀਗਾ ਇੱਕ ਸਾਲ ਦਾ। ਇੱਕ ਸਾਲ ਦੇ ਵਿੱਚ ਇਹਨਾਂ ਨੂੰ ਸ਼ਿਫਟ ਕਰਕੇ ਤੁਸੀਂ ਵਰਤੋਂ ਦੇ ਵਿੱਚ ਲੈਣਾ ਸੀ, ਪਰ ਤੁਸੀਂ ਵਰਤ ਲਿਆ ਜ਼ਿਆਦਾ ਔਰ ਜਿਹੜਾ ਕੋਟਾ ਤੁਸੀਂ ਮਾਰਚ ਵਿੱਚ ਖਤਮ ਕਰਤਾ, ਹੁਣ ਤੁਸੀਂ ਪਾਣੀ ਮੰਗ ਰਹੇ ਹੋ ਕਿ ਸਾਨੂੰ ਪਾਣੀ ਹੋਰ ਦਿੱਤਾ ਜਾਵੇ। ਅਗਲੀ ਸਲਾਈਡ 'ਚ ਹੋਰ ਦੱਸਦਾ। 4000 ਕਿਊਸਿਕ ਪਾਣੀ ਹਲੇ ਵੀ ਆਫਟਰ ਹਰਿਆਣਾ ਦਾ ਕੋਟਾ ਜਾ ਰਿਹਾ, ਹਲੇ ਵੀ 4000 ਕਿਊਸਿਕ ਪਾਣੀ ਮਨੁੱਖਤਾ ਦੇ ਆਧਾਰ ਤੇ ਹਲੇ ਵੀ ਦਿੱਤਾ ਜਾ ਰਿਹਾ, ਕਿਉਂਕਿ ਹਰਿਆਣਾ ਦੇ ਅਪੀਲ ਪਾਈ ਕਿ ਸਾਨੂੰ ਪੀਣ ਵਾਲੇ ਪਾਣੀ ਦੀ ਜ਼ਰੂਰਤ ਹੈ, ਸਾਨੂੰ ਪੀਣ ਵਾਲਾ ਪਾਣੀ ਦਿੱਤਾ ਜਾਵੇ, ਜਿਸ ਨੂੰ ਦੇਖਦਿਆਂ ਹੋਇਆਂ 4000 ਕਿਊਸਿਕ ਪਾਣੀ ਰੋਜ਼ ਦਾ, ਡੇਲੀ ਦਾ ਪਾਣੀ Punjab ਵੱਲੋਂ ਹਲੇ ਵੀ ਦਿੱਤਾ ਜਾ ਰਿਹਾ। ਔਰ ਮੰਗ ਕੀ ਹੈ ਹੁਣ ਹਰਿਆਣਾ ਮੰਗ ਕੀ ਰਿਹਾ? ਹਰਿਆਣਾ ਕਹਿ ਰਿਹਾ ਸਾਨੂੰ 8500 ਕਿਊਸਿਕ ਪਾਣੀ ਦਿਓ, 4000 ਨਾਲ ਸਾਡਾ ਸਰ ਨਹੀਂ ਰਿਹਾ। ਹੁਣ ਤੁਸੀਂ ਹਿਸਾਬ ਲਾਓ ਕਿ ਹਰਿਆਣਾ ਦੀ ਡਿਮਾਂਡ ਜਾਇਜ਼ ਹੈ ਕਿ ਨਾਜਾਇਜ਼ ਹੈ। 4000 ਕਿਊਸਿਕ ਪਾਣੀ ਤੁਹਾਨੂੰ ਫਾਲਤੂ ਦਿੱਤਾ ਜਾ ਰਿਹਾ ਤੁਹਾਡਾ ਕੋਟਾ ਖਤਮ ਹੋਣ ਦੇ ਬਾਅਦ ਵੀ, ਜਦਕਿ Punjab ਸਰਕਾਰ ਦਾ ਦਾਅਵਾ ਹੈ ਕਿ ਜੇ ਸਿਰਫ ਪੀਣ ਵਾਲਾ ਪਾਣੀ ਤੁਹਾਨੂੰ ਚਾਹੀਦਾ ਤਾਂ ਉਸ ਫਾਰਮੂਲੇ ਦੇ ਤਹਿਤ ਸਿਰਫ ਤੁਹਾਨੂੰ ਪਾਣੀ ਕਿੰਨਾ ਚਾਹੀਦਾ? 1700 ਕਿਊਸਿਕ ਪਾਣੀ ਚਾਹੀਦਾ, ਸਿਰਫ 1700 ਕਿਊਸਿਕ ਪਾਣੀ ਜੇਕਰ ਪੀਣ ਵਾਸਤੇ ਚਾਹੀਦਾ, ਪਰ ਤੁਸੀਂ ਡਿਮਾਂਡ ਕਰ ਰਹੇ ਹੋ 8500 ਕਿਊਸਿਕ ਪਾਣੀ ਦੀ, ਯਾਨੀ ਕਿ ਤੁਹਾਨੂੰ ਇਰੀਗੇਸ਼ਨ, ਸਿੰਚਾਈ ਵਾਸਤੇ ਵੀ ਪਾਣੀ ਚਾਹੀਦਾ ਔਰ ਇਹ ਪਾਣੀ ਸਾਡਾ ਕੋਲ ਨਹੀਂ ਆ, ਅਸੀਂ ਨਹੀਂ ਦਿਆਂਗੇ। ਇਹਦਾ ਤਰਕ BBMB ਦੇ ਵਿੱਚ ਰੱਖਿਆ ਗਿਆ ਕਿ ਪਾਣੀ ਫਾਲਤੂ ਨਹੀਂ ਹੈ, ਨਹੀਂ ਹੈ। ਹਾਲਾਂਕਿ BJP ਦੀ ਸਰਕਾਰ ਹੋਵੇ ਜਾਂ ਕਾਂਗਰਸ ਪਾਰਟੀ ਹੋਵੇ, ਇਹ ਕਹਿੰਦੀ ਹੈ ਕਿ ਆਪ ਦੀ ਸਰਕਾਰ ਨੇ ਸਹੀ ਤਰੀਕੇ ਨਾਲ ਆਪਣਾ ਕੇਸ BBMB ਸਾਹਮਣੇ ਪੁੱਟ ਨਹੀਂ ਕੀਤਾ, ਇਸ ਕਰਕੇ BBMB ਨੇ ਪ੍ਰਵਾਨਗੀ ਦੇ ਦਿੱਤੀ, ਹਰਿਆਣਾ ਨੂੰ ਪ੍ਰਵਾਨਗੀ ਦੇ ਦਿੱਤੀ ਕਿ ਹਾਂ ਭਾਈ ਇਹਨਾਂ ਨੂੰ 8500 ਕਿਊਸਿਕ ਪਾਣੀ ਦੇ ਦਿਓ। Punjab ਨੂੰ ਕਿਹਾ ਕਿ ਤੁਸੀਂ 8500 ਕਿਊਸਿਕ ਪਾਣੀ ਹੈ ਜਿਹੜਾ ਇਹ ਦੇ ਦਿਓ। ਹੁਣ Punjab ਕਹਿ ਰਿਹਾ ਕਿ ਅਸੀਂ ਤਾਂ ਪਾਣੀ ਦੇਣਾ ਨਹੀਂ। ਸੋ ਇਹ ਪੂਰੀ ਕਹਾਣੀ ਹੈ। ਹਰਿਆਣਾ ਨੂੰ ਜਿਹੜਾ ਕੋਟਾ ਦਿੱਤਾ ਗਿਆ ਸੀ, ਕੋਟਾ ਉਹਨਾਂ ਨੇ ਪਹਿਲਾਂ ਖਤਮ ਕਰ ਲਿਆ, ਕੋਟਾ ਉਹਨਾਂ ਨੇ ਪਹਿਲਾਂ ਵਰਤ ਲਿਆ। ਹੁਣ ਜਦੋਂ ਪਾਣੀ ਨਹੀਂ ਹੈ ਤਾਂ ਉਹ ਪਾਣੀ Punjab ਤੋਂ ਮੰਗ ਰਹੇ ਨੇ। Punjab ਕਹਿ ਰਿਹਾ ਸਾਡੇ ਕੋਲ ਪਾਣੀ ਹੈ ਨਹੀਂ, ਅਸੀਂ ਪਾਣੀ ਦੇਣਾ ਨਹੀਂ। ਸੋ Punjab ਸਰਕਾਰ ਹੁਣ ਦਾਅਵਾ ਕਰ ਰਹੀ ਹੈ ਕਿ ਅਸੀਂ ਇੱਕ ਬੂੰਦ ਪਾਣੀ ਵੀ ਹੈ ਜਿਹੜਾ ਫਾਲਤੂ ਹਰਿਆਣਾ ਨੂੰ ਨਹੀਂ ਦਿਆਂਗੇ, ਔਰ ਜੇ BBMB ਨੇ ਪ੍ਰਵਾਨਗੀ ਦੇ ਵੀ ਦਿੱਤੀ ਹੈ ਵਾਧੂ ਪਾਣੀ ਦੇਣ ਦੀ, 8500 ਕਿਊਸਿਕ ਪਾਣੀ ਦੇਣ ਦੀ, ਪਰ ਫਿਰ ਵੀ ਅਸੀਂ ਪਾਣੀ ਨਹੀਂ ਦਾਂਗੇ। ਹੁਣ ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ Punjab ਸਰਕਾਰ ਕਿੱਥੇ ਪਾਣੀ ਰੋਕ ਸਕਦੀ ਹੈ ਤੇ ਪੂਰਾ ਪਾਣੀ ਦਾ ਫਲੋ ਕੀ ਹੈ, ਕਿਸ ਤਰੀਕੇ ਦੇ ਨਾਲ ਪਾਣੀ ਕਿੱਥੋਂ ਕਿੱਥੇ ਆਉਂਦਾ ਔਰ ਕਿੱਥੇ ਜਾਂਦਾ। ਇਹ ਪੂਰੀ ਵੀਡੀਓ ਹੈ ਜਿਹੜੀ ਦੇਖੋ, ਭਾਖੜਾ ਡੈਮ ਤੋਂ ਜਿਹੜਾ ਪਾਣੀ ਸ਼ੁਰੂ ਹੁੰਦਾ ਔਰ ਇਹ ਪਾਣੀ ਹੈ ਜਿਹੜਾ ਇਹ ਨੰਗਲ ਡੈਮ ਦੇ ਵਿੱਚ ਜਾਂਦਾ, ਨੰਗਲ ਡੈਮ ਤੋਂ ਫਿਰ ਇਹ ਇੱਧਰ ਵੱਲ ਨੂੰ ਆ ਕੇ ਵੱਖੋ ਵੱਖ ਨਹਿਰਾਂ ਦੇ ਵਿੱਚ ਜਾਂਦਾ। ਨੰਗਲ ਡੈਮ ਤੋਂ ਨੰਗਲ ਹਾਈਡਲ ਚੈਨਲ ਨਹਿਰ, ਸਤਲੁਜ ਤੇ ਭਾਖੜਾ, ਇਹ ਤਿੰਨ ਹਿੱਸਿਆਂ ਦੇ ਵਿੱਚ ਪਾਣੀ ਹੈ ਜਿਹੜਾ ਇਹ ਡਿਵਾਈਡ ਹੋ ਜਾਂਦਾ ਹੈ। ਔਰ ਉਸ ਤੋਂ ਬਾਅਦ ਯਾਨੀ ਕਿ ਇੱਥੋਂ ਭਾਖੜਾ ਡੈਮ ਤੋਂ ਪਾਣੀ ਆਉਂਦਾ, ਨੰਗਲ ਡੈਮ ਤੱਕ ਪਾਣੀ ਚਲਾ ਜਾਂਦਾ, ਨੰਗਲ ਡੈਮ ਤੋਂ ਫਿਰ ਵੱਖੋ-ਵੱਖ ਹਿੱਸਿਆਂ ਦੇ ਵਿੱਚ ਲੱਗਦਾ ਹੋਇਆ ਨੰਗਲ ਹਾਈਡਲ ਚੈਨਲ, ਸਤਲੁਜ ਤੇ ਭਾਖੜਾ, ਇਹ ਤਿੰਨ ਹਿੱਸਿਆਂ ਦੇ ਵਿੱਚ ਪਾਣੀ ਹੈ ਜਿਹੜਾ ਇਹ ਬਦਲ ਜਾਂਦਾ ਹੈ, ਯਾਨੀ ਕਿ ਪਾਣੀ ਹੈ ਜਿਹੜਾ ਸ਼ਿਫਟ ਹੋ ਜਾਂਦਾ। ਹੁਣ Punjab ਸਰਕਾਰ ਕੀ ਕਰਨ ਦੀ ਫਿਰਾਕ ਦੇ ਵਿੱਚ ਹੈ? Punjab ਸਰਕਾਰ ਕੀ ਕਰੇਗੀ? Punjab ਸਰਕਾਰ ਨੰਗਲ ਡੈਮ ਦੇ ਵਿੱਚ ਪਾਣੀ ਨੂੰ ਸਟੋਰ ਕਰ ਸਕਦੀ ਹੈ, ਇੱਥੇ ਪਾਣੀ ਰੋਕ ਸਕਦੀ ਹੈ, ਪਾਣੀ ਇੱਥੇ ਨਹੀਂ ਜਾਏਗਾ। ਯਾਨੀ ਕਿ ਪਾਣੀ ਹੈ ਜਿਹੜਾ ਇਹ ਜਿਹੜੀ ਨਹਿਰ ਜਿਹੜੀ ਹੈ ਹਰਿਆਣੇ ਵੱਲ ਨੂੰ ਜਾਂਦੀ ਹੈ, ਇਹ ਇੱਥੇ ਹੀ ਬੰਦ ਹੋ ਜਾਏਗੀ, ਯਾਨੀ ਕਿ ਪਾਣੀ ਹੈ ਜਿਹੜਾ ਇੱਥੇ ਆਏਗਾ ਹੀ ਨਹੀਂ। ਜੇ ਇੱਥੇ ਆਏਗਾ ਨਹੀਂ ਤਾਂ ਹਰਿਆਣੇ ਵੱਲ ਜਾਏਗਾ ਨਹੀਂ। ਸੋ ਇਹ Punjab ਸਰਕਾਰ ਦੀ ਸਟ੍ਰੈਟਜੀ ਹੈ ਕਿ ਜੇ ਉੱਪਰੋਂ ਪਾਣੀ ਛੱਡਿਆ ਵੀ ਜਾਂਦਾ ਤਾਂ ਪਾਣੀ ਇੱਥੇ ਸਟੋਰ ਕਰ ਲਿਆ ਜਾਏਗਾ, ਜੇ ਸਟੋਰ ਕਰ ਲਿਆ ਜਾਏਗਾ ਤਾਂ ਪਾਣੀ ਅੱਗੇ ਜਾਏਗਾ ਨਹੀਂ ਹੈ, ਉੱਥੇ ਗੇਟ ਬੰਦ ਕਰ ਦਿੱਤੇ ਜਾਣਗੇ। ਸੋ ਫਿਲਹਾਲ ਇਹ ਸਥਿਤੀ ਹੈ ਜਿਹੜੀ ਇਹ ਨਾਜ਼ੁਕ ਸਥਿਤੀ ਕਹਿ ਸਕਦੇ ਆ ਬਣੀ ਹੋਈ ਹੈ ਪਾਣੀਆਂ ਨੂੰ ਲੈ ਕੇ। ਇੱਕ ਪਾਸੇ ਹਰਿਆਣਾ ਲਗਾਤਾਰ ਇਹ ਡਿਮਾਂਡ ਕਰ ਰਿਹਾ, ਹਰਿਆਣਾ ਕਹਿ ਰਿਹਾ ਕਿ ਪਾਣੀ ਸਾਨੂੰ ਚਾਹੀਦਾ ਹੈ, ਔਰ Punjab ਸਰਕਾਰ ਇਹ ਦਾਅਵਾ ਕਰ ਰਹੀ ਹੈ ਕਿ BBMB ਦੇ ਉੱਤੇ ਕੇਂਦਰ ਦੀ ਸਰਕਾਰ ਤੇ ਹਰਿਆਣਾ ਦੀ ਸਰਕਾਰ ਦਾ ਦਬਾਅ ਹੈ, ਇਸੇ ਕਰਕੇ ਸਾਡੇ ਕੋਟੇ ਦੇ ਵਿੱਚੋਂ ਪਾਣੀ ਦੇਣ ਦੀ ਗੱਲ ਕਰ ਰਹੇ ਨੇ, ਜੋ ਕਿ ਅਸੀਂ ਨਹੀਂ ਦਿਆਂਗੇ। ਸੋ ਇਹ ਰਿਪੋਰਟ ਹੈ ਜਿਹੜੀ ਇਹ ਤੁਹਾਡੇ ਸਾਹਮਣੇ ਰੱਖੀ ਹੈ, ਜੇ ਚੰਗੀ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਲੋਕਾਂ ਨੂੰ ਜ਼ਰੂਰ ਭੇਜਿਓ ਤਾਂ ਜੋ ਅਸਲ ਹਕੀਕਤ ਤੇ ਕਹਾਣੀ ਸਮਝ ਆ ਸਕੇ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।